ਦੋਸਤੋ, ਆ ਬਾਈ ਦੇ ਨਾ ਗਾਣੇ ਲਾਏ ਹੋਏ ਸੀ ਚਮਕੀਲੇ ਦੇ ਈ ਰਿਕਸ਼ਾ ਤੇ, ਠੰਡੇ ਵੇਚਦਾ। ਪਰ ਜਦੋਂ ਬੈਕਗ੍ਰਾਉਂਡ ਦੇ ਵਿੱਚ ਪੁੱਛਿਆ, ਮੈਂ ਕਿਹਾ ਬਾਈ Chamkila ਕਿੱਦਾਂ ਦਾ ਬੰਦਾ ਸੀ, ਉਹ ਵੀ ਤੁਸੀਂ ਸੁਣਨਾ। ਤੇ ਨਾਲ ਦੀ ਨਾਲ ਯਾਰ ਗਰਾਊਂਡ ਲੈਵਲ ਤੇ ਕਿਸੇ ਬੰਦੇ ਦੇ ਮੂੰਹੋਂ ਮੈਂ ਗਲਤ ਸ਼ਬਦ ਉਹਦੇ ਬਾਰੇ ਸੁਣਿਆ ਨਹੀਂ, ਪਰ ਉਹ ਕਿਹੜੇ ਸ਼ਖਸ ਨੇ ਜਾਂ ਉਹ ਕਿਹੜੇ ਸੀਗੇ ਜਿਨ੍ਹਾਂ ਨੇ ਨੈਗੇਟਿਵਿਟੀ ਫੈਲਾਈ। ਅੱਜ ਕੱਲ ਦੁੱਗਰੀ ਬੜੀ ਫੇਮਸ ਹੈ।
ਹਾਂਜੀ, ਫੇਮਸ ਹੈਗੀ ਆ ਜੀ, ਉਹ ਚਮਕੀਲੇ ਕਰਕੇ ਫੇਮਸ ਆ ਜੀ।
ਆਏ ਮਤਲਬ ਤੁਸੀਂ ਮੁਰੀਦ ਹੋ ਚਮਕੀਲੇ ਦੇ?
ਹਾਂਜੀ ਹਾਂਜੀ, ਉਹ ਰੱਬ ਦਾ ਰੂਪ ਆ ਜੀ, ਦੇਵਤਾ ਇੱਕ।
ਤੁਹਾਡਾ ਨਾਮ? ਚਮਕੀਲੇ ਬਾਰੇ ਭਾਜੀ ਕੀ ਕੀ ਜਾਣਦੇ ਹੋ?
ਪਰਿਵਾਰ ਨੂੰ ਮਿਲਿਆ ਜੀ ਉਹਨਾਂ ਦੇ, ਮੇਰੇ ਘਰੇ ਵੀ ਆਣੀ ਜਾਣੀ ਸੀਗੀ। ਉਹ ਮੇਰਾ ਫੋਟੋਗ੍ਰਾਫ ਦਾ ਕੰਮ ਸੀ। ਉਹਨਾਂ ਦੀ ਜਿਹੜੀ ਲੜਕੀ ਸੀਗੀ, ਉਹਨਾਂ ਦੀ ਮੈਰਿਜ ਵੀ ਮੈਂ ਲਾਈ ਆ ਜੀ।
Chamkila ਜੀ ਦੀ ਕੁੜੀ ਜਿਹੜੀ ਆ, ਉਹਨਾਂ ਦਾ ਵਿਆਹ ਤੁਸੀਂ ਫੋਟੋਗ੍ਰਾਫਰੀ ਉੱਥੇ ਜੁਆਇਨ ਤੁਸੀਂ ਸੀਗੇ ਉੱਥੇ?
ਕੁੜੀ ਦੀ ਜੀ। ਹਾਂਜੀ ਹਾਂਜੀ, ਫੋਟੋਗ੍ਰਾਫਰੀ ਕੀਤੀ ਹੈ ਜੀ। ਹਾਂਜੀ ਹਾਂਜੀ, ਤਕਰੀਬਨ ਵਿਆਹ ਉਹਨਾਂ ਨੇ ਚਮਕੀਲੇ ਦੀ ਸਮਾਧ ਤੇ ਹੀ ਕਰਾਇਆ, ਕੋਈ ਗੁਰਦੁਆਰੇ ਮੰਦਿਰ 'ਚ ਨਹੀਂ ਕਰਾਇਆ ਸੀ। ਉੱਥੇ ਹੀ ਉਹਨਾਂ ਨੇ ਫੇਰੇ ਲਏ।
ਅੱਛਾ, Chamkila ਜੀ ਦੀ ਬੇਟੀ ਦੀ ਮੈਰਿਜ ਜਿਹੜੀ ਆ, ਉਹ Chamkila ਜੀ ਦੀ ਸਮਾਧ ਤੇ ਤੁਸੀਂ ਗਵਾਹ ਹੋ?
ਹਾਂਜੀ ਹਾਂਜੀ, ਸਮਾਧ ਤੇ ਹੋਈ ਸੀ, ਆਪ ਰਿਕਾਰਡਿੰਗ ਕੀਤੀ ਹੈ ਜੀ। ਹਾਂਜੀ ਹਾਂਜੀ,
ਬਹੁਤ ਲੋਕ ਉਹਨੂੰ ਗੰਦਾ ਕਹਿੰਦੇ ਆ, ਤੁਸੀਂ ਉਹਨੂੰ ਕੀ ਕਹਿੰਦੇ ਹੋ?
ਮੈਂ ਤਾਂ ਕਹਿੰਦਾ ਜੀ ਰੱਬ ਦਾ ਰੂਪ ਆ, ਗੰਦਾ ਉਹ ਕਹਿੰਦਾ। ਦੇਖੋ, ਜੇ ਤੁਸੀਂ ਚੰਗੇ ਹੋ ਤਾਂ ਤੁਹਾਨੂੰ ਜਿਹੜਾ ਗੰਦਾ ਬੰਦਾ ਉਹ ਵੀ ਚੰਗਾ ਲੱਗੂ। ਉਹਨਾਂ ਦੇ ਜਿਹੜੇ ਕਈ ਰਿਸ਼ਤੇਦਾਰ ਆ, ਉਹਨਾਂ ਦਾ ਮੇਰੇ ਹਿਸਾਬ ਨਾਲ Chamkila ਜੀ ਮਾਸੜ ਲੱਗਦਾ ਸੀ, ਉਹਨਾਂ ਨੂੰ ਕੰਮ ਮੈਂ ਸਿਖਾਇਆ। ਹੈਪੀ ਮੁੰਡਾ ਜੀ, ਉਹ ਉੱਥੇ ਹੀ ਜੌਬ ਕਰਦਾ ਸੀ।
ਅੱਛਾ,
Chamkila ਜੀ ਦੇ ਘਰ ਦੇ ਨਾਲ ਹੀ ਦੋ ਚਾਰ ਛੱਡ ਕੇ ਘਰ ਉਹਦਾ ਵਾ ਜੀ।
ਠੰਡੇ ਦਿੰਦੇ ਹੋ ਪਰ ਮੁਰੀਦ ਚਮਕੀਲੇ ਦੇ ਹੋ, ਸੁਣਦੇ ਹੋ।
ਹਾਂਜੀ ਹਾਂਜੀ ਹਾਂਜੀ, ਸੁਣਦੇ ਆ ਜੀ। ਕੋਈ ਵੀ ਆਪਾਂ ਗੱਲ ਕਰਦੇ ਆ, ਮਤਲਬ ਇਹ ਆ, ਕੋਈ ਵੀ punjabi ਆ ਆਪਣੀ ਨਾ, ਇਹਦੇ ਮਤਲਬ ਦੋ ਨਿਕਲਦੇ ਆ ਜੀ। ਹੁਣ ਜਿਹੜਾ ਚੰਗਾ ਬੰਦਾ ਹੋਊਗਾ, ਜਿਹੜੇ ਉਹਦੇ ਗਾਣੇ ਸੁਣਦਾ ਸੀ, ਉਹਨੂੰ ਉਹ ਚੰਗਾ ਲੱਗੂ। ਜਿਹੜਾ ਮਾੜਾ ਬੰਦਾ ਹੋਊਗਾ, ਉਹਨੇ ਕਹਿਣਾ ਯਾਰ ਗਾਣਾ ਕਿੱਦਾਂ ਦਾ ਗਾਇਆ।
ਤੁਹਾਡੇ ਮਤਲਬ ਪਰਿਵਾਰਕ ਸਾਂਝਾਂ ਕਹਿ ਲਈਏ ਰਹੀਆਂ ਨੇ।
ਹਾਂਜੀ
ਅੱਜ ਤੋਂ 25 ਸਾਲ ਪਹਿਲਾਂ ਤੁਸੀਂ ਕਿਹਾ ਵੀ ਉਹਨਾਂ ਦੀ ਬੇਟੀ ਦੀ ਮੈਰਿਜ ਤੁਸੀਂ ਮੂਵੀ ਵਾਲਾ ਸੀਗਾ, ਤੁਸੀਂ ਮੂਵੀ ਵਾਲੇ ਸੀ ਮਨੀ ਸਟੂਡੀਓ 'ਚ।
ਹਾਂਜੀ, ਆਪ ਲਾਈ ਆ ਜੀ। ਮੈਂ ਮੂਵੀ ਵਾਲਾ ਮਨੀ ਸਟੂਡੀਓ ਆ ਜੀ। ਹਾਂਜੀ ਹਾਂਜੀ ਹਾਂਜੀ,
ਤੇ ਦੋਸਤੋ ਦੇਖ ਲਓ, ਇਹ ਵੀ ਚਮਕੀਲੇ ਦੇ ਪ੍ਰਸ਼ੰਸਕ ਨਿਕਲੇ, ਮੈਂ ਤਾਂ ਕੈਮਰਾ ਚਲਾਇਆ
ਮੇਰੇ ਫਾਦਰ ਸਾਹਿਬ ਰੇਡੂਆ ਹੁੰਦਾ ਸੀ, ਉੱਥੇ ਵੀ ਉਹਨਾਂ ਨੇ ਜੀ ਕਈ ਵਾਰ ਅਸੀਂ ਛੋਟੇ ਛੋਟੇ ਹੁੰਦੇ ਸੀ ਦੇਖਿਆ ਵਾ, ਮੇਰੇ ਫਾਦਰ ਸਾਹਿਬ ਵੀ ਸੁਣਦੇ ਰੇਡੂਏ ਤੇ।
ਰੇਡੂਏ ਤੇ। ਦੋਸਤੋ, ਅੱਜ ਦੀ ਇਹ ਵੀਡੀਓ ਆ ਵੀ Chamkila ਜੀ ਦੀ ਬੇਟੀ ਵੀ ਆਪਣੇ ਪਿਤਾ ਦੀ ਸਮਾਧ ਦੇ ਉੱਤੇ ਫੇਰੇ ਲਏ,
ਸਮਾਧ ਤੇ ਫੇਰੇ ਲਏ ਆ ਜੀ, ਕੋਈ ਗੁਰਦੁਆਰੇ ਮੰਦਿਰ 'ਚ ਨਹੀਂ ਗਏ। ਦੇਖੋ ਕਿੰਨੀ ਵਧੀਆ ਸੋਚ ਆ, ਇੱਕ ਮਾਂ ਪਿਓ ਆ ਜਿਹੜਾ ਰੱਬ ਦਾ ਰੂਪ ਆ, ਆਪਾਂ ਗੁਰਦੁਆਰੇ ਮੰਦਿਰਾਂ 'ਚ ਜਾਂਦੇ ਆ, ਪਰ ਲੋਕ ਨਹੀਂ ਸਮਝ ਪਾਏ ਉਹਨਾਂ ਨੂੰ। ਜਦ ਤੱਕ ਸਮਝਣਾ ਸੀ ਤਦ ਤੱਕ ਉਹ ਸ਼ਹੀਦ ਹੋ ਨਹੀਂ।
ਪਰ ਲੋਕਾਂ ਵੱਲੋਂ ਤਾਂ ਕਦੇ ਗੰਦਾ ਨਹੀਂ ਕਿਹਾ ਗਿਆ। ਗੰਦਾ ਟੀਵੀ ਤੇ ਆ ਕੇ ਜਿਹੜੇ ਕੈਮਰੇ ਜਿਨ੍ਹਾਂ ਤੇ ਗਏ ਨੇ ਉਹਨਾਂ ਨੇ ਕਿਹਾ, ਮਤਲਬ ਉਹ ਵੱਡੇ ਬੰਦੇ ਨੇ ਜਿਨ੍ਹਾਂ ਨੇ ਕਿਹਾ ਬਲੇਮ।
ਕਈ ਕਈ ਲੋਕ ਕਹਿ ਰਹੇ, ਹਾਂ ਉਹ ਕਹਿ ਰਹੇ ਆ ਜੀ। ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੇ ਕਿਹਾ।
ਦੇਖ ਲਓ, Chamkila ਘਰੇ ਘਰੇ ਪਹੁੰਚਿਆ ਹੋਇਆ, ਘਰ ਘਰ ਪਹੁੰਚਿਆ ਨਾ,
ਹਾਂਜੀ ਹਾਂਜੀ ਹਾਂਜੀ, ਦਿਲਾਂ 'ਚ ਆ ਜੀ ਉਹ, ਘਰ 'ਚ ਨਹੀਂ, ਦਿਲਾਂ 'ਚ ਆ।
ਦਿਲਾਂ 'ਚ, ਦਿਲਾਂ 'ਚ।
ਜਿਹਦੇ ਦਿਲਾਂ 'ਚ ਆ ਜੀ, ਇੱਕ ਦੇਖਣ ਵਾਲੀ ਅੱਖ ਨਹੀਂ, ਉਹ ਕਿਸੇ ਤੋਂ ਵੱਖ ਨਹੀਂ।
ਆਏ ਹਾਏ, ਉਹ ਕਿਸੇ ਤੋਂ ਵੱਖ ਨਹੀਂ, ਇੱਕ ਦੇਖਣ ਵਾਲੀ ਅੱਖ ਨਹੀਂ।
ਦੇਖਣ ਵਾਲੀ ਅੱਖ।
ਤੋਂ ਦੇਖਣ ਵਾਲੀ ਅੱਖ ਆ। ਦੋਸਤੋ, ਤੁਸੀਂ ਕਿਵੇਂ ਦੇਖ ਰਹੇ ਹੋ ਫਿਲਮ ਨੂੰ? ਦੋਸਤੋ, ਆ ਬਾਈ ਦੇ ਨਾ ਗਾਣੇ ਲਾਏ ਹੋਏ ਸੀ ਚਮਕੀਲੇ ਦੇ ਈ ਰਿਕਸ਼ਾ ਤੇ, ਨਾਲੇ ਬਾਈ ਮਿਊਜ਼ਿਕ ਦਾ ਆਨੰਦ ਮਾਣਦਾ ਤੇ ਨਾਲੇ ਠੰਡੇ ਵੇਚਦਾ। ਪਰ ਜਦੋਂ ਬੈਕਗ੍ਰਾਉਂਡ ਦੇ ਵਿੱਚ ਪੁੱਛਿਆ, ਮੈਂ ਕਿਹਾ ਬਾਈ Chamkila ਕਿੱਦਾਂ ਦਾ ਬੰਦਾ ਸੀ, ਉਹ ਵੀ ਤੁਸੀਂ ਸੁਣਨਾ। ਤੇ ਨਾਲ ਦੀ ਨਾਲ ਯਾਰ ਗਰਾਊਂਡ ਲੈਵਲ ਤੇ ਧਰਤੀ ਦੀ ਰਿਪੋਰਟ ਇਹ ਤੁਹਾਨੂੰ ਦੱਸ ਰਹੇ ਹਾਂ ਵੀ ਯਾਰ ਕਿਸੇ ਬੰਦੇ ਦੇ ਮੂੰਹੋਂ ਮੈਂ ਗਲਤ ਸ਼ਬਦ ਉਹਦੇ ਬਾਰੇ ਸੁਣਿਆ ਨਹੀਂ, ਪਰ ਉਹ ਕਿਹੜੇ ਸ਼ਖਸ ਨੇ ਜਾਂ ਉਹ ਕਿਹੜੇ ਸੀਗੇ ਜਿਨ੍ਹਾਂ ਨੇ ਨੈਗੇਟਿਵਿਟੀ ਫੈਲਾਈ, ਉਹ ਤਾਂ ਸਾਰਿਆਂ ਨੂੰ ਪਤਾ ਹੀ ਹੈ। ਫਿਲਮ ਵੀ ਦੱਸ ਰਹੀ ਹੈ ਤੇ ਬਾਈ ਨੇ ਫਿਲਮ ਬਾਰੇ ਵੀ ਰਿਵਿਊ ਦਿੱਤੇ। ਤੇ ਆਓ ਚਮਕੀਲੇ ਬਾਰੇ ਦੋ ਸ਼ਬਦ ਤੇ ਉਹਦੀ ਫੈਮਿਲੀ ਦੇ ਨਾਲ ਇਸ ਬੰਦੇ ਦਾ ਕੀ ਰਿਲੇਸ਼ਨ ਆ, ਉਹ ਵੀ ਸੁਣੋ ਤੁਸੀਂ। ਸਤਿ ਸ੍ਰੀ ਅਕਾਲ ਦੋਸਤੋ, ਅੱਜ ਨਾ ਬਾਈ ਨੇ ਆਪਣੀ ਦੁਕਾਨ ਤੇ ਠੰਡੇ ਲਾਏ। ਕਦੋਂ ਤੋਂ ਕੰਮ ਕਰਦੇ ਹੋ ਇਹ?
ਇਹ ਜੀ ਮੈਨੂੰ 4 ਕੁ ਮਹੀਨੇ ਆਇਆ, ਨਵਾਂ ਡਿਪੂ ਬਣਿਆ ਜੀ।
4 ਕੁ ਮਹੀਨੇ ਪਹਿਲਾਂ।
ਡਿਸਟ੍ਰੀਬਿਊਟਰ ਨਵਾਂ ਆਇਆ, ਆਪਣੇ ਯਾਰ ਦੋਸਤ ਆ ਜੀ।
ਠੀਕ ਹੈ।
ਤੇ ਉੱਥੇ 4 ਕੁ ਮਹੀਨੇ ਆਉਣ ਲੱਗਿਆ। ਪਹਿਲਾਂ ਮੈਂ ਫੋਟੋਗ੍ਰਾਫੀ ਕਰਦਾ ਸੀ।
ਇਸ ਤੋਂ ਪਹਿਲਾਂ ਤੁਸੀਂ ਆ ਸਾਡੇ ਵਾਲਾ ਕੰਮ ਕਰਦੇ ਫੋਟੋਗ੍ਰਾਫੀ, ਮਤਲਬ ਆ ਕੈਮਰੇ ਵਾਲਾ।
ਹਾਂਜੀ, ਫੋਟੋਗ੍ਰਾਫੀ, ਹਾਂਜੀ ਹਾਂਜੀ। ਮਨੀ ਸਟੂਡੀਓ ਆ ਦੁੱਗਰੀ, ਉਹਨਾਂ ਦੀ ਦੁਕਾਨ ਆ ਜੀ।
ਅੱਜ ਕੱਲ ਦੁੱਗਰੀ ਬੜੀ ਫੇਮਸ ਹੈ।
ਹਾਂਜੀ ਹਾਂਜੀ, ਫੇਮਸ ਹੈਗੀ ਆ ਜੀ, ਉਹ ਚਮਕੀਲੇ ਕਰਕੇ ਫੇਮਸ ਆ ਜੀ।
ਆਏ ਮਤਲਬ ਤੁਸੀਂ ਮੁਰੀਦ ਹੋ ਚਮਕੀਲੇ ਦੇ?
ਹਾਂਜੀ ਹਾਂਜੀ, ਉਹ ਰੱਬ ਦਾ ਰੂਪ ਆ ਜੀ, ਦੇਵਤਾ ਇੱਕ।
ਤੁਹਾਡਾ ਨਾਮ? ਤੁਹਾਡਾ ਨਾਮ?
ਮੇਰਾ ਨਾਮ ਜੀ ਤਿਲਕ ਰਾਜ।
ਪਰ ਬਹੁਤ ਲੋਕ ਉਹਨੂੰ, ਬਹੁਤ ਲੋਕ, ਮੈਂ ਨਹੀਂ, ਲੋਕ ਗੰਦਾ ਕਹਿੰਦੇ ਆ, ਤੁਸੀਂ ਉਹਨੂੰ ਕੀ ਕਹਿੰਦੇ ਹੋ?
ਮੈਂ ਤਾਂ ਕਹਿੰਦਾ ਜੀ ਰੱਬ ਦਾ ਰੂਪ ਆ, ਗੰਦਾ ਉਹ ਕਹਿੰਦਾ। ਦੇਖੋ ਜੇ ਤੁਸੀਂ ਚੰਗੇ ਹੋ ਤਾਂ ਤੁਹਾਨੂੰ ਜਿਹੜਾ ਗੰਦਾ ਬੰਦਾ ਉਹ ਵੀ ਚੰਗਾ ਲੱਗੂ, ਠੀਕ ਆ। ਉਹ ਚੰਗਾ ਬੰਦਾ ਵਾ ਜੀ, ਰੱਬ ਦਾ ਰੂਪ ਆ।
ਮਤਲਬ ਜਿਹੜਾ ਗੰਦਾ ਉਹ ਤੁਹਾਨੂੰ ਵੀ ਗੰਦਾ ਕਹੂ।
ਉਹ ਗੰਦਾ, ਜੇ ਮੈਂ ਸਹੀ ਆ, ਤੁਸੀਂ ਚਾਹੇ ਗਲਤ ਹੋ, ਠੀਕ ਆ, ਉਹ ਮੈਨੂੰ ਸਹੀ ਲੱਗੂਗਾ ਕਿਉਂ ਮੈਂ ਸਹੀ ਆ। ਜੇ ਮੈਂ ਹੀ ਗਲਤ ਆ, ਜੇ ਤੁਸੀਂ ਸਹੀ ਹੋ, ਮੈਨੂੰ ਗਲਤ ਹੀ ਲੱਗੂਗਾ ਜੀ।
ਚਮਕੀਲੇ ਬਾਰੇ ਭਾਜੀ ਕੀ ਕੀ ਜਾਣਦੇ ਹੋ?
ਚਮਕੀਲੇ ਬਾਰੇ ਜੀ ਅਸੀਂ ਦੁੱਗਰੀ ਆਪਣੀ ਸ਼ਾਪ ਸੀ ਜੀ, ਮੈਂ ਉੱਥੇ ਜੌਬ ਕਰਦਾ ਸੀ, ਮਨੀ ਸਟੂਡੀਓ ਆ ਜੀ। ਤੇ ਚਮਕੀਲੇ ਦੇ ਜੀ ਅੱਜ ਤੋਂ ਤਕਰੀਬਨ 25 ਕੁ ਸਾਲ ਪਹਿਲਾਂ ਹਾਂ ਪਰਿਵਾਰ ਨੂੰ ਮਿਲਿਆ ਜੀ।
ਮਿਲਣ ਦਾ ਮੌਕਾ ਜਾਂ ਉਹਨਾਂ ਦੇ ਪਰਿਵਾਰ ਨੂੰ ਕਿਸੇ ਨੂੰ?
ਉਹਨਾਂ ਦੇ ਮੇਰੇ ਘਰੇ ਵੀ ਆਣੀ ਜਾਣੀ ਸੀਗੀ ਤੇ ਉਹ ਮੇਰਾ ਫੋਟੋਗ੍ਰਾਫ ਦਾ ਕੰਮ ਸੀ।
ਹੂੰ
ਉਹਨਾਂ ਦੀ ਜਿਹੜੀ ਲੜਕੀ ਸੀਗੀ, ਉਹਨਾਂ ਦੀ ਮੈਰਿਜ ਵੀ ਮੈਂ ਲਾਈ ਆ ਜੀ।
ਹੂੰ Chamkila ਜੀ ਦੀ ਕੁੜੀ ਜਿਹੜੀ ਆ, ਉਹਨਾਂ ਦਾ ਵਿਆਹ ਤੁਸੀਂ ਫੋਟੋਗ੍ਰਾਫਰੀ ਉੱਥੇ ਜੁਆਇਨ ਤੁਸੀਂ ਸੀਗੇ ਉੱਥੇ?
ਕੁੜੀ ਦੀ ਜੀ। ਹਾਂਜੀ ਹਾਂਜੀ, ਫੋਟੋਗ੍ਰਾਫਰੀ ਕੀਤੀ ਹੈ ਜੀ। ਹਾਂਜੀ ਹਾਂਜੀ।
ਉਸ ਵੇਲੇ Chamkila ਹੀ ਸੀਗੇ?
ਨਹੀਂ, ਉਸ ਵੇਲੇ Chamkila ਜੀ ਨਹੀਂ ਸੀਗੇ ਜੀ।
ਅੱਛਾ।
ਤੇ ਉਹਨਾਂ ਦੀ ਬੇਟੀ ਸੀਗੀ, ਉਹ ਗੱਡੀ ਚਲਾਉਂਦੇ ਸੀਗੇ, ਉਹਨਾਂ ਦੇ ਡਰਾਈਵਰ ਕੋਈ ਉਹਨਾਂ ਦੇ ਜਿਹੜੇ ਸੀਗੇ, ਚਲੋ ਜੋ ਵੀ ਉਹਨਾਂ ਦਾ ਆਪਣਾ ਸੀਗਾ ਰਿਸ਼ਤਾ।
ਹੂੰ ਹੂੰ
ਤੇ ਤਕਰੀਬਨ ਵਿਆਹ ਉਹਨਾਂ ਨੇ ਚਮਕੀਲੇ ਜੀ ਦੀ ਸਮਾਧ ਤੇ ਹੀ ਕਰਾਇਆ, ਕੋਈ ਗੁਰਦੁਆਰੇ ਮੰਦਿਰ 'ਚ ਨਹੀਂ ਕਰਾਇਆ ਸੀ ਜੀ। ਉੱਥੇ ਹੀ ਉਹਨਾਂ ਨੇ ਫੇਰੇ ਲਏ।
ਅੱਛਾ, Chamkila ਜੀ ਦੀ ਬੇਟੀ ਦੀ ਮੈਰਿਜ ਜਿਹੜੀ ਆ ਉਹ Chamkila ਜੀ ਦੀ ਸਮਾਧ ਤੇ ਤੁਸੀਂ ਗਵਾਹ ਹੋ?
ਹਾਂਜੀ ਹਾਂਜੀ, ਸਮਾਧ ਤੇ ਹੋਈ ਸੀ, ਆਪ ਰਿਕਾਰਡਿੰਗ ਕੀਤੀ ਹੈ ਜੀ। ਹਾਂਜੀ ਹਾਂਜੀ, ਯਾਨੀ ਕਿ ਉਹਨਾਂ ਦੀਆਂ ਪੁਰਾਣੀਆਂ ਫੋਟੋ ਹਜੇ ਵੀ ਦੁਕਾਨ ਤੇ ਪਈਆਂ ਨੇ, ਦੁਕਾਨ ਹਜੇ ਵੀ ਹੈਗੀ ਆ। ਮੈਂ ਜੋਬ ਛੱਡਤੀ ਆ, ਹਜੇ ਵੀ ਹੈਗੀ ਆ।
ਹੂੰ
ਉਹਨਾਂ ਦੇ ਜਿਹੜੇ ਕਈ ਰਿਸ਼ਤੇਦਾਰ ਆ, ਉਹਨਾਂ ਦਾ ਮੇਰੇ ਹਿਸਾਬ ਨਾਲ Chamkila ਜੀ ਮਾਸੜ ਲੱਗਦਾ ਸੀ, ਉਹਨਾਂ ਨੂੰ ਕੰਮ ਮੈਂ ਸਿਖਾਇਆ। ਹੈਪੀ ਮੁੰਡਾ ਜੀ, ਉਹ ਉੱਥੇ ਹੀ ਜੋਬ ਕਰਦਾ ਸੀ।
ਹੂੰ ਅੱਛਾ
Chamkila ਜੀ ਦੇ ਘਰ ਦੇ ਨਾਲ ਹੀ ਦੋ ਚਾਰ ਛੱਡ ਕੇ ਘਰ ਉਹਦਾ ਵਾ ਜੀ।
ਅੱਛਾ, ਪਰ ਠੰਡੇ ਦਿੰਦੇ ਹੋ ਪਰ ਮੁਰੀਦ ਚਮਕੀਲੇ ਦੇ ਹੋ, ਸੁਣਦੇ ਹੋ, ਤੁਹਾਨੂੰ ਕਿਹੜਾ ਗਾਣਾ ਉਹਨਾਂ ਦਾ ਜ਼ਿਆਦਾ ਵਧੀਆ ਲੱਗਦਾ ਜਾਂ ਤੁਸੀਂ ਕਿਹੜਾ ਕਹਿ ਸਕਦੇ ਹੋ ਵੀ?
ਹਾਂਜੀ ਹਾਂਜੀ ਹਾਂਜੀ, ਸੁਣਦੇ ਆ ਜੀ। ਨਹੀਂ, ਗਾਣੇ ਤਾਂ ਉਹਨਾਂ ਦੇ ਸਾਰੇ ਹੀ ਸੋਹਣੇ ਸੀ, ਉਹ ਬੋਲਦੇ ਸੱਚ ਸੀ।
ਸੱਚ ਬੋਲਦੇ।
ਠੀਕ ਆ ਜੀ।
ਹੂੰ
ਹੁਣ ਕੋਈ ਵੀ ਆਪਾਂ ਗੱਲ ਕਰਦੇ ਆ, ਮਤਲਬ ਇਹ ਆ, ਕੋਈ ਵੀ punjabi ਆ ਆਪਣੀ ਨਾ, ਇਹਦੇ ਮਤਲਬ ਦੋ ਨਿਕਲਦੇ ਆ ਜੀ।
ਹਾਂ।
ਠੀਕ ਆ ਜੀ।
ਹੂੰ
ਹੁਣ ਜਿਹੜਾ ਚੰਗਾ ਬੰਦਾ ਹੋਊਗਾ, ਜਿਹੜੇ ਉਹਦੇ ਗਾਣੇ ਸੁਣਦਾ ਸੀ, ਉਹਨੂੰ ਉਹ ਚੰਗਾ ਲੱਗੂ। ਜਿਹੜਾ ਮਾੜਾ ਬੰਦਾ ਹੋਊਗਾ, ਉਹਨੇ ਕਹਿਣਾ ਯਾਰ ਗਾਣਾ ਕਿੱਦਾਂ ਦਾ ਗਾਇਆ, ਹੈ ਨਾ ਜੀ।
ਅੱਛਾ, ਫਿਲਮ ਦੀ ਗੱਲ ਕਰੀਏ ਦੋਸਤੋ, ਇੰਨੀ ਦਿਨੀ Chamkila ਜੀ ਦਾ ਹਵਾ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਹਨਾ, Chamkila Chamkila ਹੋਈ ਪਈ ਆ, ਮੈਂ ਅਕਸਰ ਕਿਹਾ।
ਹਾਂਜੀ ਹਾਂਜੀ ਹਾਂਜੀ।
ਤੇ ਫਿਲਮ ਦੇਖੀ
ਫਿਲਮ ਦੇਖੋ ਜੀ, ਮੈਨੂੰ ਅਜੇ ਛੁੱਟੀ ਨਹੀਂ ਮਿਲੀ ਇੱਥੋਂ ਜਿਹੜੇ ਠੰਡਿਆਂ ਕਰਕੇ।
ਆ ਠੰਡਿਆ ਕਰਕੇ,
ਜਿਸ ਦਿਨ ਮੈਨੂੰ ਛੁੱਟੀ ਮਿਲ ਗਈ, ਮੈਂ ਦੇਖ ਕੇ, ਉਹ ਮੇਰੇ ਭਤੀਜੇ ਨੇ ਜੀ ਫਿਲਮ ਦੇਖ ਕੇ ਆਇਆ, ਮੇਰਾ ਭਤੀਜਾ ਸੀ, ਠੀਕ ਹੈ।
ਕੀ ਰਿਵਿਊ ਨੇ?
ਉਹਨਾਂ ਨੇ ਉਹਨਾਂ ਨੂੰ ਪੁੱਛਿਆ ਵੀ ਤੁਹਾਨੂੰ ਕਿੱਦਾਂ ਦੀ ਫਿਲਮ ਲੱਗੀ?
ਹਾਂ ਹਾਂ ਹਾਂ,
ਉਹ ਕਹਿੰਦੇ ਜੀ ਬਹੁਤ ਵਧੀਆ ਲੱਗੀ। ਉਹ ਮੋਬਾਈਲ ਤੇ ਮੈਂ ਵੀ ਦੇਖੀ ਆ, ਫੇਸਬੁੱਕ ਤੇ ਜਦੋਂ ਮੈਂ ਚਲਾ ਰਿਹਾ ਸੀ ਕਲਿੱਪਾਂ ਜੀਆਂ, ਉਹ ਵੀਡੀਓ ਆਈ ਆ, ਉਹ ਵੀ ਦੇਖੀ ਆ।
ਕਲਿੱਪਾਂ ਜੀਆਂ ਦੇਖੀਆਂ। ਅੱਛਾ
ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਚਾਚਾ ਆਹ ਦੇਖੋ, ਮੈਨੂੰ ਉੱਥੇ ਨਿਊਜ਼ ਵਾਲਿਆਂ ਨੇ ਰੋਕਿਆ, ਉਹਨਾਂ ਨੇ ਪੁੱਛਿਆ ਵੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਤੇ ਮੈਂ ਦੱਸਿਆ ਵੀ ਮੈਨੂੰ ਬਹੁਤ ਵਧੀਆ ਲੱਗੀ।
ਅੱਛਾ, ਕਿੱਦਾਂ ਲੱਗੀ? ਅੱਛਾ,
ਚਲੋ ਉਸ ਟਾਈਮ ਉਹ ਨਹੀਂ ਸੀਗਾ ਹਜੇ 20-22 ਸਾਲ ਦਾ, ਉਹਨੂੰ ਚਮਕੀਲੇ ਬਾਰੇ ਨਹੀਂ ਪਤਾ। ਫਿਰ ਉਹਨੂੰ ਵੀ ਮੈਂ ਦੱਸਿਆ।
ਪਰ ਫਿਲਮ ਦੇ ਬਾਰੇ ਪਤਾ ਲੱਗਿਆ ਉਹਨਾਂ ਨੇ ਕੀ ਜ਼ਿਕਰ ਕੀਤਾ, ਕੀ ਤੁਹਾਨੂੰ ਦੱਸਿਆ
ਹਾਂ, ਉਹ ਕਹਿੰਦੇ ਵੀ ਬਹੁਤ ਵਧੀਆ ਫਿਲਮ ਸੀਗੀ। ਦੇਖੋ ਹੁਣ ਨਵੀਂ ਜਵਾਨੀ ਆ, ਆਪਾਂ ਤਾਂ ਇਹ ਕਹਿੰਦੇ ਆ ਕਿ ਜੋ ਪੁਰਾਣੀਆਂ ਚੀਜ਼ਾਂ।
ਉਹਨਾਂ ਨੇ? ਬਾਹਰ ਨਿਕਲ ਸਾਰ ਕੋਈ ਨੈਗੇਟਿਵ ਤਾਂ ਨਹੀਂ ਦੱਸਿਆ ਉਹਨਾਂ ਨੇ, ਬੁਰਾ ਤਾਂ ਨਹੀਂ ਕਿਹਾ, ਚੰਗਾ ਕਿਹਾ ਚਮਕੀਲੇ ਬਾਰੇ?
ਨਹੀਂ ਨਹੀਂ, ਬੁਰਾ ਕੁਛ ਨਹੀਂ ਕਿਹਾ। ਉਹਨਾਂ ਨੇ ਕਿਹਾ ਵੀ ਆਪਣੇ ਵੀ ਜਿਹੜੇ ਉਹਨਾਂ ਦੇ ਹੀਰੋ ਸੀ, ਵੀ ਉਹਨਾਂ ਨੇ ਵਧੀਆ ਰੋਲ ਦਿਖਾਇਆ ਵਾ, ਵੀ ਚਮਕੀਲੇ ਬਾਰੇ ਦੱਸਿਆ ਵਾ ਕੀ ਕੁਛ ਉਹਨਾਂ ਨੇ ਕੀਤਾ ਵਾ।
ਹਾਂ,
ਜਿਹੜੇ ਲੋਕ ਗਲਤ ਕਹਿ ਰਹੇ ਨੇ, ਜਿਹੜੇ ਲੋਕ ਗਲਤ ਕਹਿ ਰਹੇ ਨੇ, ਉਹਨਾਂ ਨੂੰ ਵੀ ਜਦੋਂ ਫਿਲਮ ਦੇਖਣਗੇ ਫਿਰ ਉਹਨਾਂ ਨੂੰ ਪਤਾ ਲੱਗੂਗਾ ਵੀ ਇਹ ਚੀਜ਼ ਕੀ ਆ।
ਕਿਵੇਂ? ਉਹਨਾਂ ਨੂੰ ਦੇਖਣੀ ਚਾਹੀਦੀ ਹੈ, ਤੁਸੀਂ ਇਹ ਕਹਿੰਦੇ ਹੋ।
ਦੇਖਣੀ ਚਾਹੀਦੀ ਆ ਜੀ।
ਠੀਕ ਹੈ, ਤੁਹਾਡੇ ਮਤਲਬ ਪਰਿਵਾਰਕ ਸਾਂਝਾਂ ਕਹਿ ਲਈਏ ਰਹੀਆਂ ਨੇ।
ਹਾਂਜੀ
ਅੱਜ ਤੋਂ 25 ਸਾਲ ਪਹਿਲਾਂ ਤੁਸੀਂ ਕਿਹਾ ਵੀ ਉਹਨਾਂ ਦੀ ਬੇਟੀ ਦੀ ਮੈਰਿਜ ਤੁਸੀਂ ਮੂਵੀ ਵਾਲਾ ਸੀਗਾ, ਤੁਸੀਂ ਮੂਵੀ ਵਾਲੇ ਸੀ ਮਨੀ ਸਟੂਡੀਓ 'ਚ।
ਹਾਂਜੀ, ਆਪ ਲਾਈ ਆ ਜੀ, ਮੈਂ ਮੂਵੀ ਵਾਲਾ ਮਨੀ ਸਟੂਡੀਓ ਆ ਜੀ। ਹਾਂਜੀ ਹਾਂਜੀ ਹਾਂਜੀ।
ਤੇ ਦੋਸਤੋ ਦੇਖ ਲਓ, ਇਹ ਵੀ ਚਮਕੀਲੇ ਦੇ ਪ੍ਰਸ਼ੰਸਕ ਨਿਕਲੇ। ਮੈਂ ਤਾਂ ਕੈਮਰਾ ਚਲਾਇਆ, ਮੈਂ ਕਿਹਾ ਯਾਰ ਜੇ ਚਮਕੀਲੇ ਦੇ ਪ੍ਰਸ਼ੰਸਕ ਨੇ ਜ਼ਰੂਰ ਗੱਲ ਕਰਨੀ ਚਾਹੀਦੀ ਆ, ਵੀ ਮਤਲਬ ਵੱਡੀ ਗੱਲ ਆ।
ਮੇਰੇ ਫਾਦਰ ਸਾਹਿਬ ਰੇਡੂਆ ਹੁੰਦਾ ਸੀ, ਉੱਥੇ ਵੀ ਉਹਨਾਂ ਨੇ ਜੀ ਕਈ ਵਾਰ ਅਸੀਂ ਛੋਟੇ ਛੋਟੇ ਹੁੰਦੇ ਸੀ ਦੇਖਿਆ ਵਾ, ਮੇਰੇ ਫਾਦਰ ਸਾਹਿਬ ਵੀ ਸੁਣਦੇ ਰੇਡੀਓ ਤੇ।
ਰੇਡੂਏ ਤੇ
ਉਸ ਟਾਈਮ ਰੇਡੂਆ ਹੁੰਦਾ ਸੀ, ਅੱਜ ਕੱਲ੍ਹ ਤਾਂ ਦੇਖੋ ਮੋਬਾਇਲ ਆ ਗਏ, ਉਦੋਂ ਸਿਰਫ ਰੇਡੀਓ ਤੇ ਸ਼ੌਕੀਨ ਹੁੰਦਾ ਸੀ ਉਹਨਾਂ ਨੂੰ ਮੈਚ ਮੂਚ ਦੇਖਣ ਦਾ, ਚਮਕੀਲੇ ਸੁਣਨ ਦਾ।
ਸੁਣਦਾ ਹੀ ਸੀ ਉਦੋਂ ਸਰੋਤੇ ਸੀ। ਹਾਂ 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 ਹਾਂ,
ਕੈਸਟਾਂ ਵੀ ਹੁੰਦੀਆਂ ਸੀਗੀਆਂ, ਟੇਪ ਰਿਕਾਰਡ ਹੁੰਦੀ ਸੀਗੀ, ਉਹਦੇ ਵਿੱਚ ਸੁਣਦੇ ਹੁੰਦੇ ਸੀ। ਪਰ ਉਦੋਂ ਸਾਨੂੰ ਇੰਨੀ ਨੌਲੇਜ ਨਹੀਂ ਹੁੰਦੀ ਸੀ, ਸਾਨੂੰ ਪਤਾ ਨਹੀਂ ਹੁੰਦਾ ਸੀ, ਬੱਚੇ ਸੀਗੇ।
ਉਦੋਂ ਨਾਲ ਮਤਲਬ ਕੋਈ ਨੈਗੇਟਿਵ ਗੱਲ ਨਹੀਂ ਸੀ ਤੁਹਾਡੇ ਤੱਕ ਪਹੁੰਚੀ, ਚੰਗੀਆਂ ਗੱਲਾਂ ਹੀ ਸੀਗੀਆਂ।
ਨਹੀਂ ਜੀ, ਨਹੀਂ ਜੀ। ਦੇਖੋ ਜੀ ਆਪਾਂ ਚੰਗੇ ਆ,
ਅੱਛਾ, ਗੰਦੀ ਕਿਹਨੇ ਕੀਤੀ ਆ? ਉਹ ਫਿਲਮ ਦੇ ਵਿੱਚ ਤਾਂ ਦੱਸਿਆ ਜਰਿੰਦਰ ਸੁਰਿੰਦਰ ਕੋਈ ਜਿੰਦਾ ਦੱਸਿਆ, ਜਿੰਦਰ ਜਿੰਦਾ ਦਾ ਨਾਮ ਫਿਲਮ ਦੱਸ ਰਹੀ ਹੈ।
ਗੰਦੀ ਦੇਖੋ ਜੀ। ਹਾਂਜੀ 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 ਹਾਂਜੀ।
ਦੋਸਤੋ ਆਪਾਂ ਫਿਲਮ ਦੇਖ ਰਹੇ ਹਾਂ, ਮੈਂ ਹਜੇ ਅੱਧੀ ਕੀ ਦੇਖੀ ਆ, ਮੈਂ ਪਾਉਜ਼ ਕਰਤੀ, ਦੁਕਾਨ ਤੇ ਆਉਣਾ ਸੀਗਾ, ਮੇਰੀ ਨੈਟਫਲਿਕਸ ਤੇ ਲਾਈ ਹੋਈ ਆ।
ਅੱਛਾ ਜੀ, ਠੀਕ ਹੈ ਜੀ,
ਸੋ ਅੱਧੀ ਕੁ ਪਾਉਜ਼ ਕਰਕੇ ਮੈਂ ਆ ਗਿਆ, ਮੈਂ ਕਿਹਾ ਚੱਲ ਠੰਡੇ ਠੰਡੇ ਲੈਣੇ ਆ, ਕੈਮਰੇ ਦੇਖ ਕੇ ਬਾਈ ਤੁਹਾਨੂੰ ਦੇਖ ਕੇ ਆ ਗਿਆ।
ਠੀਕ ਹੈ ਜੀ।
ਤੁਸੀਂ ਇੱਕ ਵਾਰ ਨਾਮ
ਆ ਤੁਸੀਂ ਪੁੱਛਿਆ, ਮੈਂ ਕਿਹਾ ਵੀ ਹਾਂਜੀ ਹਾਂਜੀ ਆਪਾਂ ਤਾਂ ਫੈਨ ਹੈਗੇ ਆ।
ਫੈਨ ਹੋ,
ਤੁਸੀਂ ਮਾੜੀ ਜੀ ਗੱਲ ਕੀਤੀ, ਆਪਾਂ ਤੁਹਾਨੂੰ ਉਹਦੀ ਜੋ ਆਪਾਂ ਆਪਣੀ ਹਿਸਟਰੀ 'ਚ ਜੋ ਕੀਤਾ ਵਾ ਉਹਨਾਂ ਬਾਰੇ ਰਿਕਾਰਡਿੰਗ ਕੀਤੀ ਗਈ, ਜੋ ਵੀ ਕੀਤਾ ਵਾ ਆਪਾਂ ਤੁਹਾਨੂੰ ਉਹ ਦੱਸਤਾ।
ਮਿਲੇ ਨਹੀਂ, ਪਰ ਉਹਨਾਂ ਦੀ ਬੇਟੀ ਦੀ ਮੈਰਿਜ ਜਿਹੜੀ ਆ ਤੁਸੀਂ, ਠੀਕ ਹੈ।
ਬੇਟੀ ਦੇ ਉਹਨਾਂ ਦੇ ਘਰੇ ਵੀ ਗਏ ਆ ਜੀ।
ਪਰਿਵਾਰ ਦੇ ਤਾਂ ਬਹੁਤ ਅੱਛੇ ਉਹ ਨੇ ਮਾਤਾ।
ਹਾਂਜੀ ਹਾਂਜੀ, ਦੁੱਗਰੀ ਬੇੜਾ ਵਾ, ਬੇੜੇ ਦੇ ਨਾਲ ਹੀ ਅੱਗੇ ਜਾ ਕੇ ਘਰ ਆ। ਹੁਣ ਤਾਂ ਟ੍ਰਿਪਲ ਸਟੋਰੀ ਪਾਈ ਹੋਈ ਆ, ਪਹਿਲਾਂ ਉਦੋਂ ਇੰਨਾ ਹੁੰਦਾ ਨਹੀਂ ਸੀਗਾ ਜੀ।
3 ਮੰਜ਼ਲਾ, ਹਾਂਜੀ। ਅੱਛਾ, ਉਦੋਂ ਕੱਚਾ ਟਾਈਪ ਹੀ ਸੀ ਜਿਹਦੇ ਤੁਸੀਂ ਉਹਨਾਂ ਦੀ ਕੁੜੀ ਦਾ ਵਿਆਹ ਅਟੈਂਡ ਕੀਤਾ।
ਹਾਂਜੀ, ਕੱਚਾ ਟਾਈਮ ਸੀਗਾ ਜੀ। ਵਿਆਹ ਲਾਇਆ ਜੀ। ਉਸ ਟਾਈਮ ਕੋਈ ਗੱਡੀਆਂ ਗੁੱਡੀਆਂ ਨਹੀਂ ਹੁੰਦੀਆਂ ਸੀ, ਉਹਨਾਂ ਕੋਲ ਵੈਨ ਹੁੰਦੀ ਸੀ ਜੀ।
ਅੱਛਾ, ਵਿਆਹ ਤੁਸੀਂ ਲੱਡੂ ਖਾਧੇ ਆ ਚਮਕੀਲੇ ਦੀ ਬੇਟੀ ਦੇ।
ਹਾਂਜੀ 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 ਹਾਂਜੀ, ਖਾਧੇ ਆ ਜੀ।
ਉਹਨਾਂ ਦੀ ਬੇਟੀ ਨੇ ਵੱਡੀ ਗੱਲ ਆ ਵੀ ਆਪਣੇ ਪਿਤਾ ਦੀ ਸਮਾਧ ਦੇ ਉੱਤੇ ਫੇਰੇ ਲਏ।
ਸਮਾਧ ਤੇ ਫੇਰੇ ਲਏ ਆ ਜੀ। ਕੋਈ ਗੁਰਦੁਆਰੇ ਮੰਦਿਰ 'ਚ ਨਹੀਂ ਗਏ। ਦੇਖੋ ਕਿੰਨੀ ਵਧੀਆ ਸੋਚ ਆ, ਇੱਕ ਮਾਂ ਪਿਓ ਆ ਜਿਹੜਾ ਰੱਬ ਦਾ ਰੂਪ ਆ। ਆਪਾਂ ਗੁਰਦੁਆਰੇ ਮੰਦਿਰਾਂ 'ਚ ਜਾਂਦੇ ਆ ਕਿ ਯਾਰ ਚੱਲ ਮੱਥਾ ਟੇਕ ਕੇ ਆਈਏ।
ਉਹਨਾਂ ਦਾ ਪਿਓ ਤਾਂ ਸੱਚੀ ਵੱਡਾ ਸੀ ਯਾਰ, Chamkila ਤਾਂ ਵੱਡਾ,
ਨਹੀਂ ਨਹੀਂ, ਪਿਓ ਹਰੇਕ ਦਾ ਹੀ ਜੀ, ਪਿਓ ਤਾਂ ਪਿਓ ਹੀ ਆ, ਮਾਂ ਤਾਂ ਮਾਂ ਹੀ ਆ।
ਉਹਨਾਂ ਦਾ ਸਿਰ ਕੱਢ ਸੀ ਉੱਚਾ।
ਪਰ ਉਹਨਾਂ ਦਾ ਦਰਜਾ ਥੋੜਾ ਉੱਚਾ ਸੀਗਾ, ਪਰ ਲੋਕ ਨਹੀਂ ਸਮਝ ਪਾਏ ਉਹਨਾਂ ਨੂੰ। ਜਦ ਤੱਕ ਸਮਝਣਾ ਸੀ ਤਦ ਤੱਕ ਉਹ ਸ਼ਹੀਦ ਹੋ ਗਏ।
ਪਰ ਲੋਕਾਂ ਵੱਲੋਂ ਤਾਂ ਕਦੇ ਗੰਦਾ ਨਹੀਂ ਕਿਹਾ ਗਿਆ। ਗੰਦਾ ਟੀਵੀ ਤੇ ਆ ਕੇ ਜਿਹੜੇ ਕੈਮਰੇ ਜਿਨ੍ਹਾਂ ਤੇ ਗਏ ਨੇ ਉਹਨਾਂ ਨੇ ਕਿਹਾ, ਮਤਲਬ ਉਹ ਵੱਡੇ ਬੰਦੇ ਨੇ ਜਿਨ੍ਹਾਂ ਨੇ ਕਿਹਾ ਬਲੇਮ।
ਨਹੀਂ, ਕਈ ਕਈ ਲੋਕ ਕਹਿ ਰਹੇ, ਹਾਂ ਉਹ ਕਹਿ ਰਹੇ ਆ ਜੀ। ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੇ ਕਿਹਾ, ਕਲੇਮ ਲਾਇਆ ਜੀ ਉਹਨਾਂ ਨੇ।
ਤੁਸੀਂ ਨਹੀਂ ਮੰਨਦੇ,
ਮੈਂ ਨਹੀਂ ਜੀ, ਮੈਂ ਤਾਂ ਮੰਨਦਾ ਰੱਬ ਦਾ ਰੂਪ ਆ ਜੀ ਉਹਨੂੰ।
ਤੁਸੀਂ ਗੰਦਾ ਨਹੀਂ ਮੰਨਦੇ ਚਮਕੀਲੇ ਨੂੰ, ਤੁਸੀਂ ਰੱਬ ਦਾ ਰੂਪ ਮੰਨਦੇ ਹੋ।
ਨਾ ਜੀ ਨਾ।
ਤੁਹਾਡਾ ਨਾਮ ਜਾਂਦੇ ਜਾਂਦੇ ਦੋਸਤਾਂ ਨੂੰ ਦੱਸ ਦਿਓ।
ਮੇਰਾ ਨਾਮ ਜੀ ਤਿਲਕਰਾਜ ਆ ਜੀ, ਠੀਕ ਆ। ਪੈਪਸੀ ਕੰਪਨੀ 'ਚ ਲੱਗਿਆ ਜੀ ਮੈਂ, ਪਹਿਲਾਂ ਵੀਡੀਓਗ੍ਰਾਫੀ ਦਾ ਕੰਮ ਕਰਦਾ ਸੀ। ਮਨੀ ਸਟੂਡੀਓ ਅੱਜ ਵੀ ਹੈਗਾ ਜੀ। ਬਾਕੀ ਜੇ ਕੋਈ ਗਲਤ ਸ਼ਬਦ ਕਿਹਾ ਗਿਆ, ਛੋਟਾ ਵੀਰ ਸਮਝ ਕੇ ਮਾਫ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਦੋਸਤੋ, ਗੱਲ ਵਧੀਆ ਕਹੀ ਆ ਬਾਈ ਨੇ, ਜੇ ਕੋਈ ਗਲਤੀ ਫਲਤੀ ਹੋ ਗਈ ਤਾਂ ਮਾਫ ਕਰ ਦਿਓ। ਤੁਹਾਨੂੰ ਛੋਟੀ ਜਿਹੀ ਕਲਿੱਪ ਸੀਗੀ ਵੀ Chamkila ਜੀ ਦੀ ਬੇਟੀ ਜਿਹੜੀ ਆ ਉਹ ਉਹਨਾਂ ਦੀ ਮੈਰਿਜ ਬਾਈ ਉਹਨਾਂ ਨੇ ਲਾਈ ਐਜ਼ ਏ ਮੂਵੀ ਵਾਲਾ, ਤੇ ਉਹਨਾਂ ਨੇ ਉੱਥੇ ਫੇਰੇ ਲਏ। ਸ਼ਾਇਦ ਉਹ ਦੇਖਦੇ ਹੋਣ ਤਾਂ ਉਹਨਾਂ ਨੂੰ ਵੀ ਚੰਗਾ ਲੱਗੂਗਾ। ਬੜੀ ਵਧੀਆ ਗੱਲ ਮੈਨੂੰ ਲੱਗੀ ਬਾਈ ਦੀ ਇਹ ਇੱਕ। ਦੇਖ ਲਓ, Chamkila ਘਰੇ ਘਰੇ ਪਹੁੰਚਿਆ ਹੋਇਆ, ਘਰ ਘਰ ਪਹੁੰਚਿਆ ਨਾ,
ਹਾਂਜੀ ਹਾਂਜੀ, ਦਿਲਾਂ 'ਚ ਆ ਜੀ ਉਹ, ਘਰ 'ਚ ਨਹੀਂ, ਦਿਲਾਂ 'ਚ ਆ।
ਦਿਲਾਂ 'ਚ, ਦਿਲਾਂ 'ਚ।
ਜਿਹਦੇ ਦਿਲਾਂ 'ਚ ਆ ਜੀ, ਇੱਕ ਦੇਖਣ ਵਾਲੀ ਅੱਖ ਨਹੀਂ, ਉਹ ਕਿਸੇ ਤੋਂ ਵੱਖ ਨਹੀਂ।
ਆਏ ਹਾਏ, ਉਹ ਕਿਸੇ ਤੋਂ ਵੱਖ ਨਹੀਂ, ਇੱਕ ਦੇਖਣ ਵਾਲੀ ਅੱਖ ਨਹੀਂ। ਤੋ ਦੇਖਣ ਵਾਲੀ ਅੱਖ ਆ ਦੋਸਤੋ, ਤੁਸੀਂ ਕਿਵੇਂ ਦੇਖ ਰਹੇ ਹੋ ਫਿਲਮ ਨੂੰ?
ਦੇਖਣ ਵਾਲੀ ਅੱਖ।
ਫਿਲਮ ਦੇ ਰਿਵਿਊ ਵੀ ਦੇ ਦੇ। ਬਾਈ ਕਹਿੰਦਾ ਮੇਰੇ ਭਤੀਜੇ ਨੇ ਦੇ ਤੇ, ਤੁਸੀਂ ਦੇਖਣੀ ਆ।
ਹਾਂਜੀ, ਆਪਾਂ ਵੀ ਦੇਖਣੀ ਆ।
ਮੈਂ ਦੇਖ ਰਿਹਾ, ਅੱਧੀ ਹੋ ਗਈ ਮੇਰੀ, ਫਿਰ ਮੈਂ ਅਗਲੀ ਵੀਡੀਓ ਤੁਹਾਨੂੰ ਰਿਵਿਊ ਦਊਂਗਾ। ਮਿਲਦੇ ਅਗਲੀ ਵੀਡੀਓ 'ਚ, ਧੰਨਵਾਦ, ਸਤਿ ਸ੍ਰੀ ਅਕਾਲ। ਖੇਮਾ ਦੇ ਜਾਚਕ ਜੇ ਵੱਧ ਘੱਟ ਬੋਲੇਗਾ।